ਅੱਜ ਆਪਣੇ ਦਰਮਿਆਨ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਚੜੂਨੀ, ਉਹਨਾਂ ਦੀ ਸਮੁੱਚੀ ਟੀਮ ਪਹੁੰਚੀ ਹੈ ਜੀ। ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦਾ ਸਾਥ ਦੇਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਾਬ ਦੇ ਵਿੱਚ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਗੜ੍ਹੀ ਤੋਗੜ ਪਿੰਡ ਦੇ ਵਿੱਚ ਮੀਟਿੰਗ ਕਰ ਰਹੇ ਹਾਂ। ਇਹ ਪੰਚਾਇਤ ਤੁਸੀਂ ਦੇਖ ਰਹੇ ਹੋ, ਇੱਥੇ ਇੱਕ ਰੋਡ ਬਣਨਾ ਹੈ ਜਿਹਨੂੰ ਰਾਹੋਂ ਰੋਡ ਕਹਿੰਦੇ ਨੇ। ਕਈ ਸਾਲਾਂ ਤੋਂ ਉਹ ਰੋਡ ਰੁਕਿਆ ਹੋਇਆ ਹੈ। ਆਨੇ ਬਹਾਨੇ ਕਰੀ ਜਾਂਦੇ ਨੇ। ਇਸ ਰੋਡ ਦਾ ਇੰਨਾ ਬੁਰਾ ਹਾਲ ਹੈ, ਮੈਂ ਉਸ ਰੋਡ ਨੂੰ ਲੰਘ ਕੇ ਆਇਆ ਵਾਂ ਕਿ ਉਸ ਰੋਡ ਨੂੰ ਜੇ ਬਾਰਿਸ਼ ਪੈ ਜੇ ਤੇ ਬੰਦਾ ਪੈਦਲ ਵੀ ਨਹੀਂ ਜਾ ਸਕਦਾ। ਇਹ ਬਹੁਤ ਦਿਨਾਂ ਤੋਂ ਮੰਗ ਕਰ ਰਹੇ ਨੇ, ਕੋਈ ਸੁਣ ਨਹੀਂ ਰਿਹਾ। ਸੋਮਵਾਰ ਨੂੰ ਸਾਡਾ ਡੈਪੂਟੇਸ਼ਨ ਡੀਸੀ ਲੁਧਿਆਣਾ ਨੂੰ ਮਿਲੇਗਾ। ਅਸੀਂ ਬੇਨਤੀ ਕਰਾਂਗੇ ਕਿ ਡੀਸੀ ਸਾਹਿਬ ਜਿਹੜੇ ਨੇ, ਉਹ ਰੋਡ ਮਹਿਕਮਾ, ਉਹ ਜੰਗਲਾਤ ਮਹਿਕਮਾ, ਉਹ ਬਿਜਲੀ ਮਹਿਕਮਾ, ਇਹਨਾਂ ਤਿੰਨਾਂ ਮਹਿਕਮਿਆਂ ਦੇ ਅਫਸਰਾਂ ਨੂੰ ਆਪਣੇ ਕੋਲ ਬੁਲਾ ਲਏ, ਸਾਡਾ ਵੀ ਡੈਪੂਟੇਸ਼ਨ ਆ ਜੇ ਤੇ ਬਹਿ ਕੇ ਮੀਟਿੰਗ ਕਰੀਏ। ਕਾਰਨ ਦੱਸੇ ਡਿਲੇ ਕਿਉਂ ਹੋ ਰਿਹਾ। ਨਹੀਂ ਕਾਰਨ ਦੱਸਦਾ ਤੇ ਉਦੋਂ ਬਾਅਦ ਇੱਥੇ ਫਿਰ ਅੰਦੋਲਨ ਚਲਾਇਆ ਜਾਏਗਾ ਤੇ ਅੰਦੋਲਨ ਜਿਹੜਾ ਹੈ ਉਹ ਆਰ ਪਾਰ ਵਾਲਾ ਹੋਏਗਾ, ਉਹਦੀ ਜ਼ਿੰਮੇਵਾਰ ਸਰਕਾਰ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਾਬ ਦੇ ਵਿੱਚ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਗੜ੍ਹੀ ਤੋਗੜ ਪਿੰਡ ਦੇ ਵਿੱਚ ਮੀਟਿੰਗ ਕਰ ਰਹੇ ਹਾਂ। ਇਹ ਪੰਚਾਇਤ ਤੁਸੀਂ ਦੇਖ ਰਹੇ ਹੋ, ਇੱਥੇ ਇੱਕ ਰੋਡ ਬਣਨਾ ਹੈ ਜਿਹਨੂੰ ਰਾਹੋਂ ਰੋਡ ਕਹਿੰਦੇ ਨੇ। ਕਈ ਸਾਲਾਂ ਤੋਂ ਉਹ ਰੋਡ ਰੁਕਿਆ ਹੋਇਆ ਹੈ। ਆਨੇ ਬਹਾਨੇ ਕਰੀ ਜਾਂਦੇ ਨੇ। ਇਸ ਰੋਡ ਦਾ ਇੰਨਾ ਬੁਰਾ ਹਾਲ ਹੈ, ਮੈਂ ਉਸ ਰੋਡ ਨੂੰ ਲੰਘ ਕੇ ਆਇਆ ਵਾਂ ਕਿ ਉਸ ਰੋਡ ਨੂੰ ਜੇ ਬਾਰਿਸ਼ ਪੈ ਜੇ ਤੇ ਬੰਦਾ ਪੈਦਲ ਵੀ ਨਹੀਂ ਜਾ ਸਕਦਾ। ਇਹ ਬਹੁਤ ਦਿਨਾਂ ਤੋਂ ਮੰਗ ਕਰ ਰਹੇ ਨੇ, ਕੋਈ ਸੁਣ ਨਹੀਂ ਰਿਹਾ। ਅੱਜ ਇਸ ਪਿੰਡ ਦੇ ਵਿੱਚ ਪੰਚਾਇਤ ਕੀਤੀ ਹੈ, ਕਈ ਪਿੰਡਾਂ ਦੇ ਇਹ ਮੌਜੂਦ ਬੰਦੇ ਬੈਠੇ ਨੇ ਤੇ ਅੱਜ ਜਿਹੜਾ ਫੈਸਲਾ ਲਿਆ ਹੈ ਉਹ ਅਸੀਂ ਪੰਜਾਬ ਸਰਕਾਰ ਨੂੰ ਦੱਸਣਾ ਚਾਹਾਂਗੇ, ਪੰਜਾਬ ਸਰਕਾਰ ਨੋਟ ਕਰੇ। ਇਹ ਰੋਡ ਬਣਾਉਣ ਵਾਸਤੇ ਆਨੇ ਬਹਾਨੇ ਕਰ ਰਹੇ ਨੇ। ਮੈਂ ਉਹਨਾਂ ਦੇ ਅਫਸਰਾਂ ਨਾਲ ਗੱਲ ਕੀਤੀ ਹੈ, ਕੋਈ ਠੋਸ ਕਾਰਨ ਉਹ ਨਹੀਂ ਹੈ ਜਿਹਦੇ ਕਰਕੇ ਇਹ ਰੋਡ ਰੋਕਿਆ ਹੋਵੇ।
ਸੋਮਵਾਰ ਨੂੰ ਸਾਡਾ ਡੈਪੂਟੇਸ਼ਨ ਡੀਸੀ ਲੁਧਿਆਣਾ ਨੂੰ ਮਿਲੇਗਾ। ਅਸੀਂ ਬੇਨਤੀ ਕਰਾਂਗੇ ਕਿ ਡੀਸੀ ਸਾਹਿਬ ਜਿਹੜੇ ਨੇ ਉਹ ਰੋਡ ਮਹਿਕਮਾ, ਉਹ ਜੰਗਲਾਤ ਮਹਿਕਮਾ, ਉਹ ਬਿਜਲੀ ਮਹਿਕਮਾ, ਇਹਨਾਂ ਤਿੰਨਾਂ ਮਹਿਕਮਿਆਂ ਦੇ ਅਫਸਰਾਂ ਨੂੰ ਆਪਣੇ ਕੋਲ ਬੁਲਾ ਲਏ, ਸਾਡਾ ਵੀ ਡੈਪੂਟੇਸ਼ਨ ਆ ਜੇ ਤੇ ਬਹਿ ਕੇ ਮੀਟਿੰਗ ਕਰੀਏ। ਕਾਰਨ ਦੱਸੇ ਡਿਲੇ ਕਿਉਂ ਹੋ ਰਿਹਾ। ਨਹੀਂ ਕਾਰਨ ਦੱਸਦਾ ਤੇ ਉਦੋਂ ਬਾਅਦ ਇੱਥੇ ਫਿਰ ਅੰਦੋਲਨ ਚਲਾਇਆ ਜਾਏਗਾ ਤੇ ਅੰਦੋਲਨ ਜਿਹੜਾ ਹੈ ਉਹ ਆਰ ਪਾਰ ਵਾਲਾ ਹੋਏਗਾ, ਉਹਦੀ ਜ਼ਿੰਮੇਵਾਰ ਸਰਕਾਰ ਹੋਏਗੀ। ਉਹਦਾ ਜਿਹੜਾ ਨੁਕਸਾਨ ਹੋਏਗਾ ਫਿਰ ਉਹ ਜ਼ਿੰਮੇਵਾਰ ਸਰਕਾਰ ਹੋਏਗੀ। ਅਸੀਂ ਲੜਨਾ ਨਹੀਂ ਚਾਹੁੰਦੇ। ਸਾਡੀ ਕੋਈ ਮੰਗ ਗਲਤ ਹੈ ਤੇ ਸਾਨੂੰ ਮੀਟਿੰਗ ਦੇ ਵਿੱਚ ਬਿਠਾ ਕੇ ਦੱਸ ਦਿਓ ਵੀ ਤੁਸੀਂ ਗਲਤ ਮੰਗ ਰਹੇ ਹੋ। ਜੇ ਸਾਡੀ ਠੀਕ ਹੈ ਫਿਰ ਉਹ ਕਿਉਂ ਠੀਕ ਨਹੀਂ ਹੋ ਰਹੀ, ਕੀ ਮਜਬੂਰੀ ਹੈ ਸਰਕਾਰ ਦੇ ਅੱਗੇ, ਉਹ ਸਮਝਾ ਦੇ। ਜੇ ਦੋਵੇਂ ਗੱਲਾਂ ਉਹਨਾਂ ਕੋਲ ਨਹੀਂ ਹੈ ਤੇ ਫਿਰ ਵੀ ਨਹੀਂ ਬਣਾਉਂਦੇ ਤੇ ਫਿਰ ਇਹ ਸਮਝੋ ਕਿ ਲੜਾਈ ਹੋਏਗੀ। ਉਹਦੇ ਵਾਸਤੇ ਅਸੀਂ ਇੱਥੇ ਸੱਤ ਮੈਂਬਰੀ ਕਮੇਟੀ ਬਣਾਤੀ ਹੈ, ਉਸ ਕਮੇਟੀ ਦੀ ਡਿਊਟੀ ਲਾਤੀ ਹੈ। ਹਰ ਪਿੰਡ ਦੇ ਵਿੱਚ ਜਾ ਕੇ ਉਹ ਜਿਹੜੇ ਨੇ ਅੱਗੇ ਕਮੇਟੀਆਂ ਬਣਾਉਣਗੇ ਤੇ ਇਹ ਅੰਦੋਲਨ ਪ੍ਰਸ਼ਾਸਨ ਨੂੰ ਟਾਈਮ ਦੇ ਕੇ ਜੇ ਉਹ ਹੱਲ ਕਰਦੇ ਨੇ ਗੱਲਾਂ ਨਾਲ, ਹੱਲ ਕਰਦੇ ਨੇ ਮੀਟਿੰਗ ਦੇ ਨਾਲ ਤੇ ਬਹੁਤ ਚੰਗਾ ਹੈ, ਨਹੀਂ ਤੇ ਉਦੋਂ ਬਾਅਦ ਅੰਦੋਲਨ ਹੋਏਗਾ ਤੇ ਫਿਰ ਜਿਹੜਾ ਉਹ ਸਰਕਾਰ ਵਾਸਤੇ ਵੀ ਨੁਕਸਾਨ ਜਾਏਗਾ ਤੇ ਸਾਡੇ ਵਾਸਤੇ ਵੀ ਜਿਹੜਾ ਹੈ ਉਹ ਕੋਈ ਚੰਗਾ ਨਹੀਂ ਹੁੰਦਾ। ਸਾਨੂੰ ਵੀ ਸੜਕਾਂ ਤੇ ਬੈਠਣ ਦਾ ਕੋਈ ਸ਼ੌਕ ਨਹੀਂ ਹੈ। ਉਂਝ ਵੀ ਫਿਰ ਜਿਹੜੇ ਸੀਐਮ ਸਾਹਿਬ ਨੇ ਉਹ ਸ਼ਾਇਦ ਕਿਸਾਨ ਸੰਗਠਨਾਂ ਤੋਂ ਦੁਖੀ ਵੀ ਨੇ। ਉਹਨਾਂ ਦੀ ਭਾਸ਼ਾ ਜਿਹੜੀ ਮੈਂ ਦੇਖੀ ਹੈ ਉਹ ਕੋਈ ਜ਼ਿਆਦਾ ਚੰਗੀ ਲੱਗੀ ਨਹੀਂ। ਪਰ ਮੈਂ ਇਹ ਕਹਿਣਾ ਚਾਹਾਂਗਾ ਕਿ ਸੀਐਮ ਸਾਹਿਬ ਵੀ ਜਿਹੜਾ ਹੈ ਇਸ ਗੱਲ ਤੇ ਨੋਟਿਸ ਲੈਣ ਵੀ ਸਾਡੀ ਮੰਗ ਗਲਤ ਹੈ ਤੇ ਸਾਨੂੰ ਬੁਲਾ ਕੇ ਦੱਸ ਦਿਓ ਵੀ ਆਹ ਗਲਤ ਹੈ। ਜੇ ਠੀਕ ਹੈ ਤੇ ਫਿਰ ਆਪਣੇ ਅਫਸਰਾਂ ਨੂੰ ਕਹੋ ਵੀ ਇਹ ਬਣਿਆ ਕਿਉਂ ਨਹੀਂ, ਜਿਨ੍ਹਾਂ ਦੀ ਕਮੀ ਹੈ ਉਹਨਾਂ ਤੇ ਕਾਰਵਾਈ ਕਰੋ। ਤੇ ਇਹ ਰੋਡ ਜਿਹੜਾ ਹੈ ਉਹ ਬਣਨਾ ਚਾਹੀਦਾ ਹੈ ਤੇ ਇਸ ਰੋਡ ਤੇ ਜਿਹੜਾ ਹੈ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਝੰਡੇ ਥੱਲੇ ਅੰਦੋਲਨ ਲੜਿਆ ਜਾਏਗਾ। ਤੇ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਸੋਮਵਾਰ ਤੋਂ ਸਾਡਾ ਜਿਹੜਾ ਹੈ ਸਰਕਾਰ ਨਾਲ ਗੱਲਬਾਤ ਕਰਨ ਦਾ ਸਿਸਟਮ ਸ਼ੁਰੂ ਹੋਏਗਾ। ਤੇ ਮੇਰੀ ਫਿਰ ਇੱਕ ਵਾਰੀ ਸਰਕਾਰ ਨੂੰ ਬੇਨਤੀ ਹੈ ਵੀ ਇਸ ਗੱਲ ਤੇ ਸਟੈਂਡ ਲਏ, ਨਹੀਂ ਤੇ ਸਾਡਾ ਪੂਰਾ ਸੰਗਠਨ ਜਿੰਨਾ ਪੰਜਾਬ ਦਾ ਸੰਗਠਨ ਹੈ ਉਹ ਵੀ ਇਸ ਲੜਾਈ ਵਾਸਤੇ ਤਿਆਰ ਰਹੇ। ਇਲਾਕੇ ਦੇ ਲੋਕ ਵੀ ਆਉਣਗੇ ਤੇ ਬਾਹਰੋਂ ਜਿਹੜੇ ਸਾਡਾ ਸੰਗਠਨ ਹੈ ਉਹ ਵੀ ਫਿਰ ਮੋਰਚੇ ਤੇ ਪਹੁੰਚੇ। ਧੰਨਵਾਦ।
ਅਤੇ ਗ੍ਰਾਮ ਪੰਚਾਇਤ ਗੜ੍ਹੀ ਸ਼ੇਰੂ ਅਤੇ ਗ੍ਰਾਮ ਪੰਚਾਇਤ ਗੜ੍ਹੀ ਫਾਜ਼ਲ, ਇਹਨਾਂ ਸਾਰਿਆਂ ਵੱਲੋਂ ਇੱਥੇ ਸਾਡੇ ਦਰਮਿਆਨ ਗੁਰਨਾਮ ਸਿੰਘ ਜੀ ਚੜੂਨੀ, ਬੀਕੇਯੂ ਪ੍ਰਧਾਨ, ਤੇ ਅਸੀਂ ਉਹਨਾਂ ਦਾ, ਉਹਨਾਂ ਦੇ ਨਾਲ ਜੋ ਵੀ ਦਰਜਾ ਬਦਰਜਾ ਆਏ ਹਨ, ਉਹਨਾਂ ਦਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਸਾਡੀ ਗ੍ਰਾਮ ਪੰਚਾਇਤ ਵੱਲੋਂ ਵੀ, ਤੋਗੜ ਵੱਲੋਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਸਾਡਾ ਜੋ ਵੀ ਹੈ ਅਸੀਂ ਇਹਨਾਂ ਨੂੰ, ਪ੍ਰਧਾਨ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਇਹ ਰਸਤਾ ਆ ਰਾਹੋਂ ਰੋਡ ਦਾ, ਇਹ ਰਸਤਾ ਸਰ ਬਹੁਤ ਹੀ ਜ਼ਿਆਦਾ ਖਰਾਬ ਹੈ ਅਤੇ ਸਾਡੇ ਅਗਰ ਤੁਹਾਨੂੰ ਸਾਥ ਦੀ ਲੋੜ ਹੈ ਤਾਂ ਸਾਡਾ ਜੋ ਵੀ ਨਗਰ ਹੈ, ਸਾਡੇ ਨਗਰ ਦੀਆਂ ਤਿੰਨੇ ਪੰਚਾਇਤਾਂ, ਗ੍ਰਾਮ ਪੰਚਾਇਤਾਂ ਜੋ ਵੀ ਹਨ, ਔਰ ਪੂਰਾ ਏਰੀਆ ਸਾਡਾ ਤੁਹਾਡੇ ਨਾਲ ਖੜਾ ਹੈ। ਜਿੱਥੇ ਵੀ ਸਰ ਤੁਹਾਡਾ ਹੁਕਮ ਹੋਵੇ, ਅਸੀਂ ਤੁਹਾਡੇ ਨਾਲ ਵੀ ਜਾਣ ਨੂੰ ਤਿਆਰ ਹਾਂ। ਪਰ ਸਾਡੀ ਇਹੀ ਮੰਗ ਹੈ ਕਿ ਸਾਡਾ ਜਿਹੜਾ ਰਾਹੋਂ ਰੋਡ ਹੈ, ਇਹਨੂੰ ਦੇਖ ਕੇ ਜਿਸ ਤਰ੍ਹਾਂ ਪਿੱਛੇ ਰਾਹੋਂ ਰੋਡ ਬਣਾਇਆ ਹੈ, ਉਸੇ ਦਰਮਿਆਨ ਇਹ ਜਿਹੜਾ ਸਾਡਾ ਜੰਗਲ ਵਾਲਾ ਰਸਤਾ ਹੈ, ਇਸ ਨੂੰ ਵੀ ਬਣਾਇਆ ਜਾਵੇ, ਕਿਉਂਕਿ ਕਾਫੀ ਟਾਈਮ ਤੋਂ ਅਸੀਂ ਦੇਖਦੇ ਹਾਂ, ਅਸੀਂ ਛੋਟੇ ਛੋਟੇ ਹੁੰਦੇ ਸੀ, ਇੱਥੇ ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈ, ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਪਰ ਇਹ ਜਿਹੜਾ ਰਸਤਾ ਸਾਡਾ ਰਾਹੋਂ ਰੋਡ ਦਾ, ਇਹ ਨਹੀਂ ਬਣਿਆ। ਤੇ ਜਿਸ ਟਾਈਮ ਸਾਡੇ ਇਹ ਜ਼ਮੀਨਾਂ ਅਕਵਾਇਰ ਹੋਈਆਂ ਸਨ, ਉਸ ਟਾਈਮ ਕਦੇ ਕਹਿੰਦੇ ਹੁੰਦੇ ਸੀਗੇ ਵੀ ਇਹ ਜਿਹੜੇ ਪਿੰਡ ਆ, ਇਹ ਸੋਨੇ ਦੀ ਚਿੜੀ ਬਣ ਜਾਣਗੇ। ਪਰ ਸਰ, ਬਹੁਤ ਹੀ ਮਾੜੀ ਗੱਲ ਆ ਵੀ ਸੋਨੇ ਦੀ ਚਿੜੀ ਤਾਂ ਕੀ ਬਣਨੇ ਸੀਗੇ, ਅਸੀਂ ਤਾਂ ਅੱਗੇ ਨਾਲੋਂ ਵੀ ਗਏ ਨਹੀਂ, ਕਿਉਂਕਿ ਸਾਡੇ ਬੱਚੇ ਦੂਰ ਪੜ੍ਹਨ ਜਾਂਦੇ ਹਨ, ਉਹਨਾਂ ਨੂੰ ਲੈ ਕੇ ਆਉਣਾ, ਲੈ ਕੇ ਜਾਣਾ ਬਹੁਤ ਹੀ ਔਖਾ ਹੁੰਦਾ ਹੈ। ਅਤੇ ਸਾਡੇ ਰਾਹੋਂ ਰੋਡ ਦਾ ਜਿਹੜਾ ਇਹ ਹਾਲ ਆ, ਬਹੁਤ ਹੀ ਮਾੜਾ ਹੈ। ਅਤੇ ਬਾਕੀ ਜੋ ਵੀ ਸਰ ਤੁਹਾਡਾ ਹੁਕਮ ਹੋਵੇਗਾ, ਅਸੀਂ ਤੁਹਾਡੇ ਨਾਲ ਖੜੇ ਹਾਂ, ਦਿਨ ਰਾਤ ਤੁਹਾਡੇ ਨਾਲ ਖੜੇ ਹਾਂ। ਜਿੱਦਾਂ ਵੀ ਤੁਹਾਡਾ ਹੁਕਮ ਹੋਊਗਾ, ਅਸੀਂ ਤੁਹਾਡੇ ਨਾਲ ਚੱਲਣ ਨੂੰ ਸਹਿਮਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਸਰਪੰਚ ਸਾਹਿਬ ਉਹ ਆ ਕੇ ਆਪਣੇ 2 ਮਿੰਟ ਵਿਚਾਰ ਰੱਖਣ ਜੀ।
ਵਾਹਿਗੁਰੂ ਜੀ ਕੀ ਫਤਿਹ। ਹਲਕਾ ਨਿਵਾਸੀ ਸਾਧ ਸੰਗਤ ਜੀ, ਅੱਜ ਦੇ ਮੁੱਖ ਮਹਿਮਾਨ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੀ ਚੜੂਨੀ, ਜਿਨ੍ਹਾਂ ਨੇ ਕਿ ਇਹ ਸਾਡੇ ਹਲਕੇ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਇੱਥੇ ਸਾਡੇ ਦਰਮਿਆਨ ਦਰਸ਼ਨ ਦਿੱਤੇ ਹਨ। ਸਾਡੀਆਂ ਜੋ ਸਮੱਸਿਆ ਹੈ, ਉਸ ਨੂੰ ਵਿਸਤਾਰ ਰੂਪ ਦੱਸਣ ਦੀ ਕਿਰਪਾਲਤਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ, ਸਾਰੀ ਟੀਮ ਦਾ, ਜਿੰਨੇ ਵੀ ਆਏ, ਹਲਕਾ ਦਾ ਦਰਜਾ, ਦਰਜਾ ਬਦਰਜਾ, ਸਾਰੀਆਂ ਗ੍ਰਾਮ ਪੰਚਾਇਤਾਂ, ਨਗਰ ਪੰਚਾਇਤਾਂ, ਪ੍ਰਬੰਧਕ ਕਮੇਟੀਆਂ, ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਹਾਂ ਜੀ ਹੈ ਤੇ ਜੀ ਆਇਆਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਬੀਬੀਆਂ ਦਾ ਵੀ, ਜਿਨ੍ਹਾਂ ਨੇ ਇੱਥੇ ਬਹੁਤ ਕੀਮਤੀ ਟਾਈਮ ਕੱਢ ਕੇ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਦਿੱਤੇ, ਕਿਰਪਾਲਤਾ ਕੀਤੀ ਹੈ। ਹੁਣ ਅਸੀਂ ਬੇਨਤੀ ਕਰਦੇ ਹਾਂ ਕਿ ਜਿਸ ਪ੍ਰਬੰਧ ਵਾਸਤੇ ਅਸੀਂ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਹ ਸਾਡਾ ਜਿਹੜਾ ਹਲਕਾ ਤਕਰੀਬਨ ਪੰਜ ਛੇ ਪਿੰਡ ਆ, ਪਤਾ ਨਹੀਂ ਤੇ ਕੁਦਰਤ ਨੇ ਇਹਨਾਂ ਦਾ ਕੋਈ ਕਿਸਮਤ ਮਾੜੀ ਲਿਖੀ ਹੈ ਪਹਿਲਾਂ ਤਾਂ 20-25 ਸਾਲ ਆਹ ਜਿਹੜਾ ਪੁਲ ਬਣਿਆ ਦੁਆਬੇ ਨੂੰ, ਸਾਨੂੰ 25-30 ਸਾਲ ਇਹਦੀ ਇੰਤਜ਼ਾਰ ਕਰਦੇ ਰਹੇ ਆ। ਇੱਥੇ ਲੱਕੜ ਦਾ ਪੁਲ ਵੀ ਬਣਾ ਕੇ ਸਰਕਾਰਾਂ ਨੇ ਸਾਰਿਆ, ਫਿਰ ਉਹ ਰੁੜ੍ਹ ਗਿਆ 78 ਦੇ ਵਿੱਚ। ਉਸ ਤੋਂ ਬਾਅਦ ਫਿਰ ਬੇਨਤੀਆਂ ਕਰ ਕਰਕੇ ਥੱਕ ਗਏ ਅਸੀਂ ਕਿ ਸਾਨੂੰ ਆਹ ਨਵਾਂ ਸ਼ਹਿਰ ਨੇੜੇ ਪੈਂਦਾ, ਲੁਧਿਆਣਾ ਦੂਰ ਪੈਂਦਾ, ਮੂਹਰੇ ਜੰਗਲ ਆ, ਇਹਦੇ ਨਾਲ ਜੋੜਿਆ ਜਾਵੇ। ਚਲੋ ਇੱਕ ਸਰਕਾਰ ਆਈ ਅਕਾਲੀ ਦਲ ਦੀ, ਜਿਨ੍ਹਾਂ ਨੇ ਕਿ ਪੁਲ ਤਾਂ ਇਹ ਬਣਾ ਦਿੱਤਾ, ਲੇਕਿਨ ਅਗਲੀ ਜਿਹੜੀ ਸੜਕ ਆ ਉਹਦੇ ਨਾਲ ਜੋੜਨ ਦੀ ਕਿਰਪਾਲਤਾ ਨਹੀਂ ਕੀਤੀ। ਬੜਾ ਨੱਠ ਭੱਜ ਕੀਤੀ ਆ ਹੁਣ ਤੱਕ ਵੀ। ਜੇ ਕਿਤੇ ਪਿੱਛੋਂ ਬਣ ਜਾਂਦਾ ਤਾਂ ਮੋੜ ਤੋਂ ਥਾਣੇ ਕੋਲੋਂ ਅੱਗੇ ਪਿੱਛੇ ਰਹਿ ਜਾਂਦਾ, ਗਾਹਾਂ ਨੂੰ ਆਉਣ ਦੀ ਕਿਰਪਾ, ਮਤਲਬ ਕੋਈ ਵੀ ਬੰਦਾ ਮਤਲਬ ਤਕਲੀਫ ਨਹੀਂ ਕਰਦਾ ਕਿ ਅਸੀਂ ਆਹ ਜੰਗਲ ਦੇ ਵਿੱਚੋਂ ਕੱਢ ਦਈਏ, ਕਿਉਂਕਿ ਜੰਗਲ ਦਾ ਐਵੇਂ ਇੱਕ ਬਹਾਨਾ ਹੀ ਹੈ। ਉਹ ਰੋਡ ਬਾਕੀ ਵੀ ਨਿਕਲਦੇ ਆ, ਬਹੁਤ ਜੰਗਲ ਨੇ, ਦਿੱਲੀ ਤੋਂ ਚੱਲ ਕੇ ਅੰਮ੍ਰਿਤਸਰ ਤੱਕ ਸਾਰੇ ਨਾਲ ਨਾਲ ਜੰਗਲ ਨੇ। ਉਹ ਕੋਈ ਰੋਡ ਰੁਕਿਆ ਨਹੀਂ, ਬੜੇ ਬੜੇ ਦੂਰ ਦੂਰ ਤੱਕ ਜੰਗਲ ਵੱਢ ਕੇ ਰੋਡ ਬਣਾਏ ਜਾਂਦੇ ਆ ਸਾਡੇ।